ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਥੇ ਨਾਨਕ ਗੁਰੂ ਰਾਮਦਾਸ ਜੀ ਆਸਾ ਦੀ ਵਾਰ ਬਾਣੀ ਵਿੱਚ ਪਹਿਲੇ ਸ਼ਬਦ ਵਿੱਚ ਕਹਿੰਦੇ ਹਨ, ਹਰ ਅੰਮ੍ਰਿਤ ਭਿੰਨ ਲੋਇਨਾ, ਮਨ ਪ੍ਰੇਮ ਰਤਨਾ ਰਾਮ ਰਾਜੇ। ਮਨ ਪ੍ਰੇਮ ਰਤਨਾ ਰਾਮ ਰਾਜੇ। ਗੁਰੂ ਜੀ ਪ੍ਰੇਮ ਦੀ ਨਦੀ ਵਿੱਚ ਵਹਿੰਦੇ ਹੋਏ ਕਹਿੰਦੇ ਹਨ, ਸਦੀਵੀ ਰਹਿਣ ਵਾਲੇ ਪਿਆਰੇ ਪ੍ਰਭੂ ਦੇ ਪਿਆਰ ਵਿੱਚ ਮੇਰੀਆਂ ਅੱਖਾਂ ਭਿੱਜ ਗਈਆਂ ਹਨ। ਮੇਰਾ ਮਨ ਵੀ ਸਭ ਤੇ ਰਾਜ ਕਰਨ ਵਾਲੇ ਪ੍ਰਭੂ ਦੇ ਪਿਆਰ ਵਿੱਚ ਰਤਿਆ ਗਿਆ ਹੈ। ਫਿਰ ਕਹਿੰਦੇ ਹਨ, ਮਨ ਰਾਮ ਕਸਵੱਟੀ ਲਾਇਆ ਕੰਚਨ ਸੁਵੀਨਾ। ਭਾਵ ਈਸ਼ਵਰ ਨੇ ਮੇਰੇ ਮਨ ਨੂੰ ਆਪਣੇ ਉਪਦੇਸ਼ਾਂ ਰਾਹੀਂ ਜਾਂ ਆਪਣੀ ਪਵਿੱਤਰ ਮਤ ਰਾਹੀਂ ਸੋਨੇ ਦਾ ਸੋਹਣਾ ਗਹਿਣਾ ਬਣਾ ਦਿੱਤਾ ਹੈ। ਅੱਗੇ ਕਹਿੰਦੇ ਹਨ, ਗੁਰਮੁਖ ਰੰਗ ਚੁਲੇਲਿਆ ਮੇਰਾ ਮਨ ਤਨੋ ਬੀਨਾ, ਮੇਰਾ ਮਨ ਤਨੋ ਬੀਨਾ। ਭਾਵ ਮੈਂ ਗੁਰੂ ਦੇ ਪਿਆਰ ਦੀਆਂ ਆਪਣੇ ਮਨ ਵਿੱਚ ਚੁਲੀਆਂ ਲਈਆਂ, ਫਿਰ ਮੇਰਾ ਮਨ ਤੇ ਤਨ ਪ੍ਰੇਮ ਵਿੱਚ ਪੂਰੀ ਤਰ੍ਹਾਂ ਭਿੱਜ ਗਿਆ, ਭਾਵ ਆਨੰਦ ਅਵਸਥਾ ਵਿੱਚ ਆ ਗਿਆ। ਗੁਰੂ ਜੀ ਪਿਆਰ ਵਿੱਚ ਫਿਰ ਭਿੱਜ ਕੇ ਕਹਿੰਦੇ ਹਨ, ਜਨ ਨਾਨਕ ਮੁਸਕ ਝਕੋਲਿਆ ਸਭ ਜਨਮ ਧਨ ਧੰਨਾ, ਸਭ ਜਨਮ ਧਨ ਧੰਨਾ। ਭਾਵ ਪ੍ਰਭੂ ਪ੍ਰੇਮ ਨੇ ਮੇਰੇ ਮਨ ਨੂੰ ਝੁਕਾ ਦਿੱਤਾ, ਭਾਵ ਨਿਮਰਤਾ ਵਿੱਚ ਲਿਆ ਦਿੱਤਾ, ਤਾਂ ਮੇਰਾ ਪੂਰਾ ਜਨਮ ਹੀ ਧਨ ਧਨ ਹੋ ਗਿਆ, ਸੱਚਾ ਸੁੱਚਾ ਪਵਿੱਤਰ ਹੋ ਗਿਆ। ਸੰਗਤ ਜੀ, ਗੁਰੂ ਰਾਮਦਾਸ ਜੀ ਦੇ ਜੀਵਨ ਬਾਰੇ ਅਸੀਂ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ ਕਿ ਉਹਨਾਂ ਵਿੱਚ ਅੱਤ ਦੀ ਨਿਮਰਤਾ ਸੀ। ਇਸ ਸ਼ਬਦ ਵਿੱਚ ਸੱਚਮੁੱਚ ਹੀ ਉਹਨਾਂ ਦੇ ਮਨ ਦੀ ਅਵਸਥਾ ਦਾ ਪ੍ਰਗਟਾਵਾ ਹੁੰਦਾ ਹੈ। ਉਹ ਰੋਮ ਰੋਮ ਕਰਕੇ ਪੂਰੇ ਈਸ਼ਵਰ ਪ੍ਰੇਮ ਵਿੱਚ ਤਰਦੇ ਹੋਏ ਨਜ਼ਰ ਆਉਂਦੇ ਹਨ। ਜਦੋਂ ਅਸੀਂ ਸ੍ਰੀ ਹਰਿਮੰਦਰ ਸਾਹਿਬ ਜਾਂਦੇ ਹਾਂ ਤਾਂ ਇੰਜ ਲੱਗਦਾ ਹੈ ਗੁਰੂ ਰਾਮਦਾਸ ਜੀ ਇੱਥੇ ਹੀ ਸਾਡੇ ਆਲੇ ਦੁਆਲੇ ਵਿਚਰ ਰਹੇ ਹਨ।
ਤੇ ਆਪਣੇ ਪ੍ਰੇਮ ਦੀਆਂ ਤਰੰਗਾਂ ਸਾਨੂੰ ਭੇਜ ਰਹੇ ਹਨ। ਇਸ ਸ਼ਬਦ ਤੋਂ ਸਾਨੂੰ ਇਹ ਉਪਦੇਸ਼ ਮਿਲਦਾ ਹੈ, ਅਸੀਂ ਵੀ ਈਸ਼ਵਰ ਨਾਲ, ਜੋ ਸਭ ਸੁਖ ਦਾਤਾ ਹੈ, ਪ੍ਰੇਮ ਪਾਈਏ, ਉਸ ਨੂੰ ਹਰ ਵਕਤ ਯਾਦ ਰੱਖੀਏ, ਉਸ ਦੇ ਗੁਣਾਂ ਅਨੁਸਾਰ ਜੀਵਨ ਜੀਵੀਏ, ਭਾਵ ਹਰ ਤਰ੍ਹਾਂ ਨਾਲ ਸੱਚ ਨਾਲ ਜੁੜ ਜਾਈਏ। ਫਿਰ ਪ੍ਰਭੂ ਦੇ ਸੱਚੇ ਗੀਤ ਹੀ ਗਾਵਾਂਗੇ ਤੇ ਸੱਚੇ ਕਰਮ ਹੀ ਕਰਾਂਗੇ, ਤਾਂ ਇੱਕ ਦਿਨ ਸਾਡੀਆਂ ਅੱਖਾਂ ਵੀ ਪ੍ਰਭੂ ਰੰਗ ਵਿੱਚ ਗਿੱਲੀਆਂ ਹੋ ਜਾਣਗੀਆਂ। ਦਾਸ ਦਵਿੰਦਰਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।